ਲਓ ਵੀ, ਤੁਹਾਨੂੰ ਦਿਖਾਉਣ ਲੱਗੇ ਆਪਾਂ ਤੋਕੜ ਗੱਬਣ ਮੱਝ, ਜ਼ਬਾਨ ਪੂਰੀ ਗੁਲਾਬੀ। ਤੇ ਦੋਸਤੋ, ਹੁਣ ਚੱਲੀਆਂ ਸੀ ਇਹ ਬਾਹਰ ਤੁਰਨ ਫਿਰਨ ਚਰਾਂਦ ਨੂੰ, ਤੇ ਰੇਲ ਗੱਡੀ ਦੇ ਇੰਜਣ ਜਿੱਡੀ ਆ। ਜੇ ਕਿਸੇ ਨੇ ਮੱਝ ਖਰੀਦਣੀ ਹੋਵੇ ਤਾਂ ਬੱਚੇ ਬੜੇ ਨਜਾਇਜ਼ ਚੰਗੇ ਪਾਉਂਦੀ ਆ ਕਰਮਾਂ ਵਾਲੀ ਇਹ ਤੋਕੜ ਗੱਬਣ। ਬਹੁਤੇ ਵੀਰ ਮੰਗਦੇ ਸੀ ਤੋਕੜ ਗੱਬਣ, ਕੋਈ ਚੰਗੇ ਕੱਦ ਕਾਠ ਦੀ, ਅਸੀਂ ਬਰੀਡਿੰਗ ਵਾਸਤੇ ਮੱਝ ਵਰਤਣੀ ਆ। ਸੋ ਬਰੀਡਿੰਗ ਵਾਸਤੇ ਦੋਸਤੋ ਇਹ ਮੱਝ ਬਹੁਤ ਹੀ ਚੰਗੀ ਰਹੂਗੀ। ਸੋ ਦੇਖ ਸਕਦੇ ਕੱਦ ਕਾਠ ਬਹੁਤ ਤਗੜਾ, ਜ਼ਬਾਨ ਗੁਲਾਬੀ, ਮੱਥੇ ਬੱਲ, ਅੱਖ ਨੀਲੀ ਰਾਵੀ ਤੇ ਪਿਛਲੇ ਪੈਰਾਂ ਦੇ ਥੋੜ੍ਹੇ ਥੋੜ੍ਹੇ ਵਾਈਟ ਨਿਸ਼ਾਨ ਆ ਤੇ ਪਲੀ ਬਹੁਤ ਜ਼ਿਆਦੀ ਆ, ਬਿਲਕੁਲ ਸਿੰਗਲ ਹੱਡੀ ਆ ਦੋਸਤੋ ਮੱਝ ਦੀ ਆ। ਦੇਖੋ, ਬਹੁਤ ਤਗੜੇ ਕੱਦ ਕਾਠ ਦੀ। ਜਦੋਂ ਇਹ ਤਿਆਰ ਹੁੰਦੀ ਆ ਕਰਮਾਂ ਵਾਲੀ, ਕਿਤੇ ਸੱਜਰ ਦੇ ਤੁਹਾਨੂੰ ਦਰਸ਼ਨ ਪਾਵਾਂਗੇ ਤੇ ਇਹ ਤੋਂ ਬੈਠਿਆ ਨਹੀਂ ਜਾਂਦਾ, ਏਡੀ ਤਗੜੀ ਮੱਝ ਇਹ ਤਿਆਰ ਹੁੰਦੀ ਆ। ਸੋ ਜੇ ਕਿਸੇ ਨੂੰ ਪਸੰਦ ਹੋਵੇ ਤਾਂ ਦੋਸਤੋ ਜਰੂਰ ਆਪਣੇ ਨਾਲ ਸੰਪਰਕ ਕਰ ਲਿਓ। ਧੰਨਵਾਦ। ਜਿਉਂਦੇ ਵਸਦੇ ਰਹੋ ਪੰਜਾਬੀ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਆ ਕਰੋ।